ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਇੰਡੀਆ ਗੱਠਜੋੜ ਦਾ ਏਜੰਡਾ ਕੌਣ ਰੋਲਣਾ ਚਾਹੁੰਦਾ, ਕੌਣ ਧਰੁਵੀਕਰਨ ਦੀ ਰਾਜਨੀਤੀ ਕਿਉਂ ਕਰ ਰਿਹਾ। ਇਹ ਚੋਣਾਂ ਦੇ ਨੇੜੇ ਜਿਹੜਾ ਆਣ ਕੇ ਚੋਣਾਂ ਜਿਹੜੀਆਂ ਦੂਜੇ ਪੜਾਅ ਦੀਆਂ ਚੱਲ ਰਹੀਆਂ, ਫਿਰ ਤੀਜੇ ਦੀਆਂ ਚੱਲਣਗੀਆਂ, ਮਤਲਬ ਇਹ ਕੀ ਮਤਲਬ ਖਾਸ ਮੁਕਾਮ ਆ ਗਿਆ, ਕਿਉਂ ਇਸ ਕਿਸਮ ਦੀ ਸਥਿਤੀ ਜਿਹੜੀ ਬਣਦੀ ਜਾ ਰਹੀ ਹੈ, ਇਹਦੇ ਬਾਰੇ ਗੱਲ ਕਰਾਂਗੇ। ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਮੁੱਦੇ ਤੇ? ਦੇਸ਼ ਦੇ ਪ੍ਰਧਾਨ ਮੰਤਰੀ ਕਿੱਧਰ ਨੂੰ ਲੈ ਕੇ ਜਾਣਾ ਚਾਹੁੰਦੇ ਆ ਇਸ ਮਾਮਲੇ ਨੂੰ ਜੀ?
ਬਿਲਕੁਲ ਸਾਹਿਬ, ਜਿਹੜੀ ਪਹਿਲੇ ਗੇੜ ਦੀ ਚੋਣ ਹੋਈ ਆ, ਹਾਲਾਂਕਿ ਹਿੰਦੂ ਮੁਸਲਮਾਨ ਤਾਂ ਉਹਨਾਂ ਨੇ ਪਹਿਲਾਂ ਵੀ ਕਰਿਆ ਥੋੜ੍ਹਾ ਜਿਹਾ, ਇਹ ਇਹਨਾਂ ਨੇ ਕਰਿਆ ਸੀ ਜਿਸ ਪੱਧਰ ਤੇ ਹੁਣ ਪਹਿਲੇ ਗੇੜ ਦੀਆਂ ਚੋਣਾਂ ਤੋਂ ਬਾਅਦ ਜਿਸ ਪੱਧਰ ਤੇ ਪਹੁੰਚੀ। ਪਹਿਲਾਂ ਇਕੱਲੇ ਹਿੰਦੂਆਂ ਦੀ ਤੁਸ਼ਟੀਕਰਨ ਕਰਨ ਦੀ ਗੱਲ ਕਰ ਰਹੇ ਸੀ, ਪਰ ਉਹ ਇਹ ਸਫਲ ਨਹੀਂ ਹੋਏ। ਜਿਹੜਾ ਰਾਮ ਮੰਦਿਰ ਦਾ ਮੁੱਦਾ ਸੀ ਪ੍ਰਾਣ ਪ੍ਰਤਿਸ਼ਠਾ ਦਾ, ਉਹ ਉਹਨਾਂ ਦੇ ਕਲਿੱਕ ਨਹੀਂ ਕਰ ਸਕਿਆ, ਉਹ ਕੰਮ ਨਹੀਂ ਕਰ ਸਕਿਆ ਜਿਹੜਾ ਉਹ 'ਚੋਂ ਲੈਣਾ ਚਾਹੁੰਦੇ ਸੀ। ਕਾਰਨ ਉਹਦਾ ਵੱਡਾ ਇਹ ਸੀ ਵੀ ਜਿਹੜੇ ਹਿੰਦੂ ਧਰਮ ਦੇ ਸਥਾਪਿਤ ਰਹੁ ਰੀਤਾਂ ਨੇ, ਰੀਤੀ ਰਿਵਾਜ ਨੇ, ਵਿਧੀ ਵਿਧਾਨ ਹੈ, ਉਹ ਦਾ ਤੈਅ ਕਰਦੇ ਨੇ, ਉਹ ਸਿਆਸਤਦਾਨ ਨਹੀਂ ਤੈਅ ਕਰਦਾ, ਉਹ ਅਸਲ 'ਚ ਧਰਮ ਗੁਰੂ ਤੈਅ ਕਰਦੇ ਨੇ। ਔਰ ਹਿੰਦੂ ਧਰਮ ਦੇ ਧਰਮ ਗੁਰੂ ਚਾਰ ਸ਼ੰਕਰਾਚਾਰੀਆ ਨੇ।
ਹਾਂਜੀ
ਚਾਰ ਸ਼ੰਕਰਾਚਾਰੀਆ ਨੇ ਜਦ ਕਹਿਤਾ ਕਿ ਭਾਈ ਇਹ ਸ਼ੁਭ ਮਹੂਰਤ ਹੈ ਨਹੀਂ, ਇਹ ਬਣਦਾ ਹੀ ਨਹੀਂ, ਕਿਉਂਕਿ ਮੰਦਿਰ ਇਨਕੰਪਲੀਟ ਹੈ, ਪੂਰਾ ਨਹੀਂ ਹੋਇਆ, ਇਸ ਕਰਕੇ ਪ੍ਰਾਣ ਪ੍ਰਤਿਸ਼ਠਾ ਨਹੀਂ ਹੋ ਸਕਦੀ। ਫਿਰ ਮੋਦੀ ਸਾਹਿਬ ਨੇ ਆਪਣੀ ਕਰੀ ਆਪਦੇ ਹਿਸਾਬ ਨਾਲ। ਉਹਦਾ ਫਿਰ ਲੋਕਾਂ ਦੇ ਵਿੱਚ ਜਿਹੜੇ ਧਰਮ ਨੂੰ ਮੰਨਦੇ ਨੇ ਉਹੀ ਤਾਂ ਮਹੂਰਤ ਕੱਢਦੇ ਨੇ, ਹੋਰ ਕੱਢਦੇ, ਉਹਨਾਂ ਨੂੰ ਅਸਰ ਨਹੀਂ ਹੋਇਆ। ਔਰ ਜਿਹੜਾ ਸੀ ਐਸ ਡੀ ਐਸ ਦਾ ਸਰਵੇਖਣ ਹੈ, ਉਹਦੇ 'ਚ ਵੀ ਸਿਰਫ ਜੇ ਕੋਈ ਹਿੰਦੂ ਇਹ ਮੰਦਿਰ ਦੇ ਮੁੱਦੇ ਦਾ ਅਸਰ ਹੋਇਆ ਤਾਂ ਸਿਰਫ ਅੱਠ ਪਰਸੈਂਟ ਲੋਕਾਂ ਤੇ ਹੋਇਆ, ਤੇ ਹਿੰਦੂਆਂ ਦੀ ਆਬਾਦੀ ਤਾਂ ਅਠੱਤਰ ਪਰਸੈਂਟ ਹੈ, ਇਹਦਾ ਮਤਲਬ ਸੱਤਰ ਪਰਸੈਂਟ ਹਿੰਦੂਆਂ ਤੇ ਕੋਈ ਅਸਰ ਹੀ ਨਹੀਂ ਹੋਇਆ। ਤੇ ਇਸ ਕਰਕੇ ਹੁਣ ਉਹਨਾਂ ਨੂੰ ਇਹ ਹੈ ਵੀ ਚਲੋ ਹੁਣ ਮੁਸਲਮਾਨਾਂ ਦੇ ਉੱਤੇ ਹਮਲਾ ਕਰਿਆ ਜਾਵੇ, ਆਪੋਜੀਸ਼ਨ ਨੂੰ ਕਹੋ ਵੀ ਮੁਸਲਮਾਨਾਂ ਨੂੰ ਸਾਰਾ ਕੁਝ ਦੇ ਦੇਣਗੇ, ਉਹਨਾਂ ਦੇ ਚਾਰ ਚਾਰ ਬੱਚੇ ਨੇ, ਛੇ ਛੇ ਬੱਚੇ ਨੇ, ਬੱਚੇ ਜੰਮੀ ਜਾਂਦੇ ਨੇ, ਉਹ ਉਹ ਘੁਸਪੈਠੀਏ ਨੇ, ਉਹ ਤੁਹਾਡਾ ਸਾਰਾ ਕੁਝ ਖੋਹ ਲੈਣਗੇ। ਇਹ ਇੱਕ ਇਹਨੂੰ ਅਸੀਂ ਡਾਕਟਰੀ ਭਾਸ਼ਾ 'ਚ ਕਹਿੰਦੇ ਹਾਂ ਫੀਅਰ ਸਾਈਕੋਸਿਸ। ਫੀਅਰ ਸਾਈਕੋਸਿਸ ਹੁੰਦਾ ਕਿਸੇ ਦੇ ਮਨ ਦੇ ਉੱਤੇ ਏਡਾ ਵੱਡਾ ਡਰ ਪਾ ਦਿਓ ਵੀ ਤੂੰ ਮਾਰਿਆ ਗਿਆ, ਤੂੰ ਗਿਆ। ਸੋ ਇਹ ਜਿਹੜਾ ਫੀਅਰ ਸਾਈਕੋਸਿਸ ਪੈਦਾ ਕਰਿਆ, ਜਿਵੇਂ ਕਰੋਨਾ 'ਚ ਇਹਨਾਂ ਨੇ ਪੈਦਾ ਕਰਿਆ ਸੀ ਵੀ ਹਾਏ ਨਾਲ ਦੇ ਨੂੰ ਹੱਥ ਨਾ ਲਾਇਓ, ਮਾਰੇ ਜਾਓਗੇ, ਲੋਕਾਂ ਨੇ ਮੁਰਦੇ ਸਾੜਨੇ ਬੰਦ ਕਰਤੇ ਸੀ ਆਪਦੇ। ਸਰਕਾਰ ਦੀਆਂ ਨੀਤੀਆਂ ਨੇ ਵੀ ਸੜਾਉਣੇ ਬੰਦ ਕਰਤੇ ਸੀ ਵੀ ਤੁਸੀਂ ਨਹੀਂ ਹੱਥ ਲਾਉਣਾ, ਐਂ ਪਾਉਣੇ ਨੇ ਕੱਪੜੇ, ਉਹ ਐਸਕੀਮੋ ਜਿਹੇ ਬਣ ਕੇ ਜਾਣਾ। ਪਰ ਉਹਦੇ ਉਲਟ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਆਕਸੀਜਨ ਦੇ ਸਿਲੰਡਰ ਵੀ ਦਿੰਦੀਆਂ ਰਹੀਆਂ, ਮੋਟਰਸਾਈਕਲਾਂ ਤੇ ਜਾ ਕੇ ਰਹੀਆਂ, ਲੰਗਰ ਵੀ ਖਵਾਉਂਦੀਆਂ ਰਹੀਆਂ, ਤੇ ਇੱਥੇ ਕਿਸਾਨ ਅੰਦੋਲਨ ਐਡਾ ਵੱਡਾ ਲੱਗਿਆ ਰਿਹਾ ਤੇ ਉਹਦੇ 'ਚ ਤਾਂ ਕੋਈ ਕਰੋਨਾ ਉਸ ਤਰ੍ਹਾਂ ਫੈਲਿਆ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜਾ ਡਰ, ਭੈ, ਵਹਿਮ ਤੇ ਸਹਿਮ, ਇਹ ਚਾਰ ਚੀਜ਼ਾਂ ਨੇ ਜਿਹੜਾ ਮਨੁੱਖੀ ਮਨ ਨੂੰ ਉਹਨੂੰ ਬੰਦਾ ਨਹੀਂ ਰਹਿਣ ਦਿੰਦੀਆਂ, ਉਹਨੂੰ ਆਪਦੇ ਆਪ 'ਚ ਆਪਦੀ ਤਾਕਤ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਉਹਨੂੰ ਆਪਦੀ ਪਛਾਣ ਨਹੀਂ ਹੋਣ ਦਿੰਦੀਆਂ। ਹੁਣ ਮੋਦੀ ਸਾਹਿਬ ਨੇ ਜਿਹੜੀ ਫਸਟ ਫੇਜ਼ ਦੀ ਪਹਿਲੇ ਗੇੜ ਦੀਆਂ ਚੋਣਾਂ ਹੋਈਆਂ, ਉਹ ਇੱਕ ਸੌ ਦੋ ਸੀਟਾਂ ਤੇ ਹੋਈਆਂ। ਉਹਨਾਂ ਪਹਿਲੇ ਗੇੜ ਦੀਆਂ ਚੋਣਾਂ 'ਚ ਇਹਨਾਂ ਦਾ ਕਾਫੀ ਬੁਰਾ ਹਾਲ ਹੋਇਆ। ਉਹਦੇ ਵਿੱਚੋਂ ਬੜੀਆਂ ਸਾਰੀਆਂ ਰਿਪੋਰਟਾਂ, ਸਾਰਾ ਕੁਛ, VOTING pattern, ਜਿੰਨੀਆਂ ਮਤਲਬ ਵੋਟਾਂ ਪਈਆਂ, ਉਹ ਸਾਰੇ ਕਾਸੇ ਨੂੰ ਗਿਣਤੀਆਂ ਮਿਣਤੀਆਂ ਕਰਕੇ ਜਿੰਨੇ ਵੀ ਵਿਦਵਾਨ ਨੇ ਉਹਨਾਂ ਨੇ ਨਤੀਜੇ ਕੱਢੇ, ਤੁਹਾਡੇ ਮੀਡੀਆ ਵਾਲਿਆਂ ਨੇ ਨਤੀਜੇ ਕੱਢੇ, ਉਹ ਇਹ ਇਹਨਾਂ ਦੇ ਉਲਟ ਜਾ ਰਹੇ ਸੀ। ਚਾਰ ਸੌ ਪਾਰ ਤਾਂ ਛੱਡੋ, ਉਹ ਕਹਿੰਦੇ ਦੋ ਸੌ ਪਾਰ ਹੋ ਜਾਣ ਉਹ ਵੀ ਚੰਗਾ। ਤੇ ਉਹਦੇ ਵਿੱਚੋਂ ਫੇਰ ਹੁਣ ਇਹਨਾਂ ਨੇ ਦੋ ਤਰੀਕੇ ਸ਼ੁਰੂ ਕਰੇ ਨੇ। ਇੱਕ ਜਿਹੜਾ ਸਵਾਲ ਤੁਹਾਡਾ ਉਹਦੇ 'ਚ ਮੈਂ ਆਉਣਾ, ਇੱਕ ਇਹਨਾਂ ਨੇ ਕੁਛ ਕੋਸ਼ਿਸ਼ ਕਰਨੀ ਸ਼ੁਰੂ ਕਰੀ ਹੈ ਵੀ ਨਹੀਂ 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 ਸਾਡੇ ਕੋਲ ਤਾਂ ਪਹਿਲਾਂ ਅਠਤਾਲੀ ਸੀਟਾਂ ਸੀ, ਐਤਕੀ ਜ਼ਿਆਦਾ ਆ ਰਹੀਆਂ ਨੇ, ਸੱਠ ਆ ਰਹੀਆਂ ਨੇ, ਸਾਡਾ ਕੋਈ ਸੁਪੜਾ ਸਾਫ਼ ਨਹੀਂ। ਇੱਕ ਤਾਂ ਉਸ ਪੱਖੋਂ ਇਹ ਥੋੜ੍ਹਾ ਜਿਹਾ, ਪਰ ਉਹ ਅਟੈਕ ਕਮਜ਼ੋਰ ਹੈ ਇਹਨਾਂ ਦਾ, ਉਹ ਹਮਲਾ ਕਮਜ਼ੋਰ ਹੈ, ਕਿਉਂਕਿ ਤੱਥਾਂ ਦੇ ਆਧਾਰ 'ਤੇ ਹਮਲਾ ਕਰਨਾ ਬਹੁਤ ਔਖਾ ਹੁੰਦਾ ਹੈ। ਪਰ ਭੀੜ ਤੰਤਰ ਬਣਾਉਣਾ, ਕਿਸੇ ਨੂੰ ਨਫ਼ਰਤ ਦਾ ਪਾਤਰ ਬਣਾਉਣਾ, ਇਹ ਜ਼ਿਆਦਾ ਸੌਖਾ ਹੁੰਦਾ ਹੈ। ਹਿਟਲਰ ਨੇ ਵੀ ਇਹੀ ਕਰਿਆ ਸੀ ਵੀ ਇਹ ਜਿਹੜੇ ਨਾਜ਼ੀ ਨੇ ਇਹ ਤੁਹਾਡੇ ਦੁਸ਼ਮਣ ਨੇ। ਤੇ ਇਹਦੇ ਵਿੱਚ ਜਿਹੜਾ ਸੀ ਜੇ ਅਸੀਂ ਦੇਖੀਏ ਵੀ ਹੁਣ ਮੋਦੀ ਸਾਹਿਬ ਨੇ ਸ਼ੁਰੂ ਕਰਿਆ ਵੀ ਇਹ ਮੁਸਲਮਾਨਾਂ ਦਾ ਤੁਸ਼ਟੀਕਰਨ ਕਰਦੀ ਆਈ ਹੈ ਕਾਂਗਰਸ, ਹਮੇਸ਼ਾ ਹੁਣ ਵੀ ਕਰ ਰਹੀ ਹੈ ਕਿ ਮੁਸਲਮਾਨ ਜਿਨ੍ਹਾਂ ਦੇ ਕਿੰਨੇ ਬੱਚੇ ਨੇ ਜਿਹੜੇ ਘੁਸਪੈਠੀਏ ਨੇ, ਉਹਨਾਂ ਨੂੰ ਘੁਸਪੈਠੀ ਕਿਹਾ ਮੁਸਲਮਾਨ ਨੂੰ, ਘੁਸਪੈਠੀਏ ਨੇ, ਉਹਨਾਂ ਨੂੰ ਤੁਹਾਡੇ ਇੱਥੋਂ ਤੱਕ ਕਹਿ ਦਿੱਤਾ, ਭਾਵੇਂ ਸਿੱਧੇ ਰੂਪ 'ਚ ਉਸ ਤਰੀਕੇ ਨਾਲ ਨਹੀਂ, ਪਰ ਅਖਬਾਰਾਂ ਨੇ ਲਾਤਾ ਘੱਟੋ ਘੱਟ ਵੀ ਕਹਿੰਦੇ ਨੇ ਵੀ ਤੁਹਾਡਾ ਮੰਗਲ ਸੂਤਰ ਵੀ ਲਾਹ ਲੈਣਗੇ। ਹੁਣ ਇਹ ਜਿਹੜਾ ਕਿਸੇ ਹਿੰਦੂ
ਹਾਂ, ਇਸ ਹੱਦ ਤੱਕ ਗਏ। ਤੇ ਇਸ ਮਾਮਲੇ ਨੂੰ ਲੈ ਕੇ ਡਾਕਟਰ ਸਾਹਿਬ, ਜਿਹੜੀ ਕਾਂਗਰਸ ਪਾਰਟੀ ਆ ਕੱਲ ਚੋਣ ਕਮਿਸ਼ਨ ਦੇ ਕੋਲ ਗਈ ਹੈ ਤੇ ਉਹਦੇ ਨਾਲ ਹੀ ਪੰਜਾਬ ਦੇ ਦੋ ਆਗੂ ਨੇ, ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ, ਉਹਨਾਂ ਨੇ ਵੀ ਪ੍ਰਧਾਨ ਮੰਤਰੀ ਦੇ ਇਸ ਬਿਆਨ ਦੀ ਜਿਹੜੀ ਹੈ ਸਖਤ ਨਿਖੇਧੀ ਕੀਤੀ ਹੈ। ਕੀ ਚੋਣ ਕਮਿਸ਼ਨ ਕੋਈ ਕਾਰਵਾਈ ਕਰੇਗਾ ਜੀ?
ਮੈਨੂੰ ਨਹੀਂ ਲੱਗਦਾ ਵੀ ਚੋਣ ਕਮਿਸ਼ਨ ਕੋਈ ਕਾਰਵਾਈ ਕਰੇਗਾ। ਦੇਖੋ, ਮੇਰਾ ਤਾਂ ਚੋਣ ਕਮਿਸ਼ਨ ਤੋਂ ਸੱਚੀ ਗੱਲ ਇਹ ਵੀ ਮੈਂ ਜਿਹੜਾ ਪਿੱਛੇ ਜੋ ਕੁਝ ਚੋਣ ਕਮਿਸ਼ਨ ਦਾ ਹਿਸਾਬ ਦੇਖਦਾ ਈ ਵੀ ਐਮ ਦੇ ਮਾਮਲੇ 'ਚ, ਜਿੱਦਾਂ ਉਹਨਾਂ ਨੇ ਹੱਸ ਹੱਸ ਕੇ ਗੱਲਾਂ ਕਰੀਆਂ, ਜਿੱਦਾਂ ਉਹਨਾਂ ਨੇ ਚੁਟਕਲੇ ਸੁਣਾਉਣੇ ਸ਼ੁਰੂ ਕਰਤੇ। ਸਾਡੇ ਇੱਕ ਵਿੱਤ ਮੰਤਰੀ ਹੁੰਦੇ ਪੰਜਾਬ ਦੇ, ਉਹ ਵੀ ਬੜੇ ਚੁਟਕਲੇ ਸੁਣਾਉਂਦੇ ਹੁੰਦੇ ਤੇ ਬੜੇ ਸ਼ਾਇਰ ਸ਼ਾਇਰੀ ਹੁੰਦੇ ਸੀ, ਪਰ ਵਿੱਤ ਦਾ ਭੱਠਾ ਤਾਂ ਬੈਠ ਹੀ ਗਿਆ ਸੀ। ਇਹੋ ਕੁਝ ਸਾਡੇ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਨੇ ਤੇ ਰਜੀਵ ਗੁਪਤਾ ਜੀ, ਉਹਨਾਂ ਨੇ ਇਹੀ ਕੁਝ ਕਰਿਆ। ਉਦੋਂ ਈ ਵੀ ਐਮ ਦੇ ਉੱਤੇ ਵੀ ਸਵਾਲ ਤੇ ਹੱਸ ਕੇ ਟਾਲਿਆ। ਉਹਨਾਂ ਨੂੰ ਪੁੱਛੇ ਕੋਈ ਵੀ ਪੰਜ ਸਾਲ ਤੁਸੀਂ ਬੋਲ ਕਿਉਂ ਨਹੀਂ ਗਿਣਤੀ ਦੇ ਬਾਰੇ, ਹੁਣ ਕਹਿੰਦੇ ਉਹ ਤਾਂ ਗਿਣਤੀ ਦਾ ਕੋਈ ਚੱਕਰ ਹੀ ਨਹੀਂ ਸੀ। ਜੇ ਕਹਿੰਦਾ ਐਵੇਂ ਈ ਵੀ ਐਮ ਤੇ ਜੇ ਤੁਸੀਂ ਪੰਜ ਸਾਲ ਇਸ ਗੱਲ ਤੇ ਬੋਲੇ ਕਿ ਵੋਟਾਂ ਘੱਟ ਵੱਧ ਨਿਕਲੇ ਏਡੇ ਏਡੇ ਹਜ਼ਾਰਾਂ 'ਚ ਹੀ, ਤੇ ਉਹ ਹੁਣ ਤੁਸੀਂ ਕਿਉਂ ਕਹਿਤਾ ਵੀ ਉਹ ਤਾਂ ਕੋਈ ਘੱਟ ਵੱਧ ਨਹੀਂ ਨਿਕਲੀਆਂ, ਕੀ ਮੀਟਰ ਹੈ ਤੁਹਾਡਾ? ਸੋ ਇਸ ਕਰਕੇ ਉਹਨਾਂ ਦੇ ਉੱਤੋਂ ਮੈਨੂੰ ਲੱਗਦਾ ਨਹੀਂ ਵੀ ਕੋਈ ਇਨਸਾਫ ਮਿਲੇ। ਤੇ ਪਰ ਫਿਰ ਵੀ ਕਹਿੰਦੇ ਨੇ ਵੀ ਜਦ ਤੱਕ ਸਾਸ ਤਦ ਤੱਕ ਆਸ, ਜਿੰਨਾ ਚਿਰ ਉਹਨਾਂ ਦਾ ਫੈਸਲਾ ਨਹੀਂ ਆਉਂਦਾ ਓਨਾ ਚਿਰ ਇਹ ਕਹਿਣਾ ਤਾਂ ਨਹੀਂ ਹੈ, ਉਮੀਦ ਤਾਂ ਫਿਰ ਵੀ ਰੱਖਣੀ ਚਾਹੀਦੀ ਹੈ, ਪਰ ਇਹ ਉੱਠਦੇ ਬੁੱਲ੍ਹ ਵਾਲੀ ਗੱਲ ਹੈ, ਕਿਉਂਕਿ ਦੋ ਚੋਣ ਕਮਿਸ਼ਨ ਜਿਹੜੇ ਲਾਏ ਨੇ ਲਾਉਣ ਦੀ ਵਿਧੀ 'ਚ, ਇਹ ਮੈਨੂੰ ਮੈਂ ਕਿਉਂ ਕਹਿੰਦਾ, ਮੈਂ ਐਵੇਂ ਨਹੀਂ ਕਹਿੰਦਾ, ਚੋਣ ਕਮਿਸ਼ਨ ਇੱਕ ਰੈਫਰੀ ਹੈ, ਉਹ ਨਿਰਪੱਖ ਹੋਣਾ ਜ਼ਰੂਰੀ ਹੈ। ਜਦ ਉਹਦੀ ਨਿਯੁਕਤੀ ਵੇਲੇ ਹੀ ਮਾਲਕ ਕੋਈ ਹੋਰ ਬਣ ਕੇ ਬਹਿ ਗਿਆ, ਨਿਯੁਕਤੀ ਨਿਰਪੱਖ ਨਹੀਂ ਹੈ, ਆ ਦੋ ਹੁਣ ਨਵੇਂ ਲਾਏ ਨੇ, ਤੇ ਫਿਰ ਇਹ ਤੋਂ ਸਮਝ ਆ ਹੀ ਜਾਂਦੀ ਹੈ ਵੀ ਚੋਣ ਕਮਿਸ਼ਨ ਨਿਰਪੱਖ ਹੋਣਾ ਉਹਦਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਕਹਿੰਦੇ ਜਿਹਦੀ ਖਾਵਾਂ ਬਾਜਰੀ ਉਹਦੀ ਭਰਾਂ ਹਾਜ਼ਰੀ, ਤੇ ਉਹ ਤਾਂ ਫਿਰ ਉਹਨਾਂ ਦੀ ਹਾਜ਼ਰੀ ਭਰਨਗੇ ਜਿਨ੍ਹਾਂ ਨੇ ਉਹਨਾਂ ਨੂੰ ਨਿਯੁਕਤ ਕਰਿਆ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਹੈ। ਉਹਦਾ ਕਾਰਨ ਵੱਡਾ ਇਹ ਵੀ ਆ ਰਿਹਾ ਹੈ ਕਿ ਇੱਕ ਤਾਂ ਸਾਡੇ ਜਿਹੜੇ ਜਿਹੜੇ ਚੋਣ ਕਮਿਸ਼ਨ ਨੇ ਉਹ ਸਾਰੇ ਉਸ ਉਹਨਾਂ ਹੀ ਕਮਿਊਨਿਟੀਜ਼ ਤੋਂ ਨੇ ਜਿਨ੍ਹਾਂ ਕਮਿਊਨਿਟੀ ਦੀ ਮੋਦੀ ਸਾਹਿਬ ਵਿਰੋਧਤਾ ਕਰਦੇ ਨੇ। ਇੱਕ ਉਹਨਾਂ ਚੋਂ ਸਿੱਖ ਹੈ, ਹਾਲਾਂਕਿ ਉਹ ਮਿਨੋਰਟੀ ਕਮਿਊਨਿਟੀ ਦਾ, ਪਰ ਉਹ ਸਿੱਖ ਅਜੇ ਓਡੇ ਵੱਡੇ ਦੁਸ਼ਮਣ ਨਹੀਂ ਕਹਿ ਰਹੇ। ਪਰ ਇੱਕ ਗੱਲ ਤੁਸੀਂ ਬਹੁਤ ਸੋਹਣੀ ਕਹੀ ਹੈ ਜਿਹੜੀ, ਜੋ ਮੈਂ ਉਹ ਬਿਆਨ ਪੜ੍ਹਿਆ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਔਰ ਜਿਹੜਾ ਬਿਕਰਮ ਸਿੰਘ ਮਜੀਠੀਆ ਜੀ ਦਾ ਵੀ। ਮੈਂ ਕਹਿਣਾ ਵੀ ਇੱਕ ਪੰਜਾਬ ਦੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਉਹਨੇ ਮੋੜਾ ਕੱਟਿਆ, ਵੱਡਾ ਮੋੜਾ ਕੱਟਿਆ। ਹੁਣ ਉਹਨਾਂ ਨੇ ਡਟ ਕੇ ਕਿਹਾ ਵੀ ਇਹ ਵਾਰੀ ਸਾਡੀ ਵੀ ਆ ਜਾਣੀ ਹੈ, ਇਹ ਮਿਨੋਰਟੀ 'ਤੇ ਹਮਲਾ ਇਹ ਗਲਤ ਹੈ, ਸਾਡਾ ਧਰਮ ਬਿਲਕੁਲ ਇਹ ਹੈ, ਬਾਬੇ ਨਾਨਕ ਨੇ ਇਹੀ ਕਿਹਾ ਸਾਡਾ ਦੇਸ਼, ਬਲਕਿ ਉਹਨਾਂ ਨੇ ਇਕੱਲਾ ਇਹੀ ਨਹੀਂ ਕਿਹਾ ਵੀ ਅਸੀਂ ਸਿੱਖ ਕਹਿੰਦੇ ਹਾਂ ਜਾਂ ਸਿੱਖੀ ਇਹ ਕਹਿੰਦੇ, ਉਹ ਕਹਿੰਦੇ ਸਾਡਾ ਸੰਵਿਧਾਨ ਵੀ ਇਹੀ ਕਹਿੰਦਾ ਕਿ ਦੇਸ਼ ਦੇ ਵਿੱਚ ਸਾਰੇ ਬਰਾਬਰ ਨੇ, ਤੇ ਸਾਡਾ ਤਾਂ ਧਰਮ ਵੀ ਇਹੀ ਕਹਿੰਦਾ, ਸਾਡਾ ਤਾਂ ਸਿੱਖ ਧਰਮ ਵੀ ਇਹੀ ਕਹਿੰਦਾ ਵੀ ਸਾਰੇ ਬਰਾਬਰ ਨੇ। ਅਵਲਾ ਲੋ ਇੱਕ ਨੂਰ ਪਾਇਆ ਕੁਦਰਤ ਕੇ ਸਮਾਨ ਕੀ ਜੈਸਾ ਵੀ ਇੱਕ ਪਹਿਚਾਨ ਉਹ ਕਿਹਾ ਉਹਨਾਂ ਨੇ। ਸੋ ਇਸ ਕਰਕੇ ਇਹ ਇੱਕ ਵੱਡਾ ਜਿਹੜਾ ਹੈ ਤੇ ਉਹਨਾਂ ਨੇ ਕਿਹਾ ਬੜੀ ਮਾੜੀ ਗੱਲ ਹੈ, ਇਹ ਬੜੀ ਘਿਨਾਉਣੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ। ਤੇ ਇਹ ਗੱਲ ਪਹਿਲੀ ਵਾਰੀ ਐਡੀ ਜੁਰਤ ਨਾਲ ਪਿਛਲੇ ਤੀਹ ਸਾਲ 'ਚ ਬਿਆਨ ਆਇਆ ਤੇ ਮੈਨੂੰ ਲੱਗਦਾ ਵੀ ਪੰਜਾਬ ਇੱਕ ਪਾਸੇ ਚੰਗੇ ਪਾਸੇ ਮੋੜਾ ਕੱਟ ਰਿਹਾ। ਪਰ ਜੇ ਅਸੀਂ ਇਹ ਆਖੀਏ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਦ ਤੱਕ ਸਾਸ ਤਦ ਤੱਕ ਆਸ ਵਾਲੀ ਗੱਲ, ਕੋਸ਼ਿਸ਼ ਹਮੇਸ਼ਾ ਕਰਨੀ ਚਾਹੀਦੀ ਹੈ। ਨਾਲੇ ਊਂ ਵੀ ਚਾਹੇ ਅਸੀਂ ਕਿਤੇ ਵੀ ਜਾਈਏ, ਜਿਹੜਾ ਕੋਈ ਅਧਿਕਾਰ 'ਚ ਬੈਠਾ ਅਧਿਕਾਰੀ, ਉਹਦੇ ਕੋਲ ਜਾਣਾ ਸਾਡਾ ਹੱਕ ਹੈ। ਅਸੀਂ ਕੋਈ ਭੀਖ ਮੰਗਣ ਨਹੀਂ ਜਾ ਰਹੇ ਉਹਨਾਂ ਕੋਲੇ, ਇਹ ਸਾਡਾ ਹੱਕ ਹੈ ਕਿ ਅਸੀਂ ਕਹਿੰਦੇ ਸਾਡਾ ਹੱਕ ਬਣਦਾ ਤੁਸੀਂ ਦਿਓ। ਉਹ ਨਾ ਦੇਵੇ, ਉਹ ਕਰੇ ਹੁਕਮ ਕਿ ਨਹੀਂ ਮੈਂ ਨਹੀਂ ਦੇਣਾ, ਤੇ ਕਾਗਜ਼ ਤੇ ਆਏਗਾ ਨਾ। ਜੇ ਅਸੀਂ ਜਾਵਾਂਗੇ ਨਹੀਂ ਫਿਰ ਤਾਂ ਉਹਨੂੰ ਉਹਨੂੰ ਤਾਂ ਕੋਈ ਚੁਣੌਤੀ ਨਾ ਹੋਈ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹ ਕੱਲ੍ਹ ਵੀ ਇੱਕ ਇੱਥੇ ਆ ਰਿਹਾ ਸੀ ਮੇਰੇ ਕੋਲ, ਕਾਫੀ ਘੁੰਮ ਰਿਹਾ ਸੀ ਕਿਸੇ ਦਾ ਮੈਸੇਜ, ਉਹਨਾਂ ਨੇ ਕਾਫੀ ਲੋਕਾਂ ਨੇ ਲਿਖ ਕੇ ਕੱਲ੍ਹ ਸ਼ਾਮ ਦੇ ਚਾਰ ਵਜੇ ਤੱਕ ਭੇਜਿਆ ਵੀ ਆ ਉਹਨਾਂ ਨੇ ਇਹ ਪ੍ਰੋਡਿਊਸ ਕਰਿਆ ਜੰਮੂ ਸਾਹਿਬ ਵੀ ਜਿਹੜੀ ਡਾਕਟਰ ਮਨਮੋਹਨ ਸਿੰਘ ਜੀ ਦੋ ਹਜ਼ਾਰ ਛੇ ਦੀ ਸਪੀਚ ਉਹ ਐਕਚੁਅਲ ਹੈ ਕੀ ਸੀ, ਤੇ ਜਿਹੜੀ ਮੋਦੀ ਸਾਹਿਬ ਨੇ ਕਿਹਾ ਉਹ ਕੀ ਕਿਹਾ, ਉਹ ਦੋਨੇ ਪਹਿਰੇ ਉਹਨਾਂ ਨੇ ਪ੍ਰੋਡਿਊਸ ਕਰਤੇ।
ਹਾਂਜੀ,
ਬੰਦੇ ਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਯਾਰ ਮੋਦੀ ਸਾਹਿਬ ਨੇ ਸਾਰਾ ਕੁਝ ਹੀ ਤੋੜ ਕੇ ਕਹਿਤਾ ਹੈਂ। ਉਹ ਇੱਕ ਮੈਨੂੰ ਉਰਦੂ ਦਾ ਸ਼ੇਰ ਯਾਦ ਆ ਜਾਂਦਾ, ਕਹਿੰਦੇ ਹਮ ਦੁਆ ਕਰਤੇ ਰਹੇ ਉਹ ਦਗਾ ਸਮਝਤੇ ਰਹੇ, ਇੱਕ ਨੁਕਤੇ ਨੇ ਹਮੇਂ ਮਹਿਰਮ ਸੇ ਮੁਜਰਮ ਬਣਾ ਦਿਆ। ਸੋ ਮਨਮੋਹਨ ਸਿੰਘ ਜੀ ਨੇ ਤਾਂ ਇੱਕ ਸਮਾਜਿਕ ਨਿਆਂ ਦੀ ਗੱਲ ਕਰੀ ਸੀ, ਆਰਥਿਕ ਨਿਆਂ ਦੀ ਗੱਲ ਕਰੀ ਸੀ। ਉਹ ਸ਼ਡਿਊਲਡ ਕਾਸਟਾਂ ਵਾਸਤੇ, ਸ਼ਡਿਊਲਡ ਟਰਾਈਬ ਵਾਸਤੇ, ਬੈਕਵਰਡ ਕਲਾਸਿਸ ਵਾਸਤੇ, ਪਿੱਛੇ ਧੱਕਿਆਂ ਵਾਸਤੇ, ਮਿਨੋਰਟੀਜ਼ ਵਾਸਤੇ, ਘੱਟ ਗਿਣਤੀਆਂ ਵਾਸਤੇ ਤੇ ਮੁਸਲਮਾਨਾਂ ਵਾਸਤੇ ਵੀ ਉਹ ਘੱਟ ਗਿਣਤੀ 'ਚ ਹੀ ਸ਼ਾਮਲ ਨੇ। ਤੇ ਦੇਸ਼ ਦੇ ਸਰੋਤ ਤੇ ਦੇਸ਼ ਦੇ ਵਿਕਾਸ ਦਾ ਜਿਹੜਾ ਨਤੀਜੇ ਨੇ, ਫਲ ਨੇ, ਉਹ ਉਹਨਾਂ ਨੂੰ ਮਿਲਣੇ ਚਾਹੀਦੇ ਨੇ।
ਮੈਂ ਡਾਕਟਰ ਸਾਹਿਬ ਉਹ ਡਾਕਟਰ ਮਨਮੋਹਨ ਸਿੰਘ ਉਹਨਾਂ ਦਾ ਉਹ ਬਿਆਨ ਜਿਹੜਾ ਨਾ ਜਿਹੜਾ ਉਹਨਾਂ ਭਾਸ਼ਣ ਕੀਤਾ ਸੀ ਉਹ ਸੁਣਿਆ, ਤੇ ਉਸ ਤੋਂ ਬਾਅਦ ਜਿਹੜੇ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਆ, ਉਹਨਾਂ ਪ੍ਰਧਾਨ ਮੰਤਰੀ ਨੂੰ ਕਿਹਾ ਵੀ ਸਾਨੂੰ ਟਾਈਮ ਦਿਓ, ਸਾਨੂੰ ਦੱਸੋ ਸਾਡੇ ਮੈਨੀਫੈਸਟੋ 'ਚ ਉਹ ਗੱਲਾਂ ਕਿੱਥੇ ਨੇ ਜਿਹੜੀਆਂ ਤਾਂ ਤੁਸੀਂ ਪ੍ਰਚਾਰ ਕਰ ਰਹੇ ਹੋ, ਤੁਸੀਂ ਸਾਰਾ ਕੁਝ ਤੋੜ ਮਰੋੜ ਕੇ ਪੇਸ਼ ਕਰ ਰਹੇ ਹੋ।
ਇੰਨੀ ਗੱਲ ਕਹੀ ਉਹਨਾਂ ਨੇ ਜੀ। ਹਾਂ, ਐਗਜ਼ੈਕਟਲੀ ਬਿਲਕੁਲ ਠੀਕ ਹੈ। ਮੱਲਿਕਾਰਜੁਨ ਖੜਗੇ ਜੀ ਨੇ ਇਹ ਕਿਹਾ ਹੈ ਵੀ ਸਾਨੂੰ ਸਾਡੇ ਮੈਨੀਫੈਸਟੋ ਦੇ ਵਿੱਚ, ਕਿਉਂਕਿ ਮੋਦੀ ਸਾਹਿਬ ਨੇ ਆਹ ਗੱਲ ਤੋਂ, ਮਨਮੋਹਨ ਸਿੰਘ ਵਾਲੀ ਗੱਲ ਤੋਂ ਪਹਿਲਾਂ ਮੋਦੀ ਸਾਹਿਬ ਨੇ ਕਿਹਾ ਵੀ ਜਿਹੜਾ ਇਹਨਾਂ ਦਾ ਮੈਨੀਫੈਸਟੋ ਹੈ ਕਾਂਗਰਸ ਦਾ, ਉਹ ਤਾਂ ਸਾਰਾ ਮੁਸਲਮਾਨਾਂ ਵਾਸਤੇ ਹੈ। ਉਹ ਮੁਸਲਿਮ ਲੀਗ ਦਾ ਉਹ ਲਫ਼ਜ਼ ਵਰਤਿਆ ਉਹਨਾਂ ਨੇ ਵੀ ਇਹ ਤਾਂ ਮੁਸਲਿਮ ਲੀਗ ਦਾ ਜਿਹੜਾ ਮੈਨੀਫੈਸਟੋ ਹੈ।
ਹਾਂਜੀ।
ਤੇ ਉਹਦੇ ਉੱਤੇ ਮੈਨੀਫੈਸਟੋ ਦੇ ਬਾਰੇ ਬਿਲਕੁਲ ਠੀਕ ਹੈ ਤੁਹਾਡੀ ਗੱਲ। ਖੜਗੇ ਸਾਹਿਬ ਨੇ ਕਿਹਾ ਵੀ ਸਾਨੂੰ ਕਿਤੇ ਉੱਥੇ ਹਿੰਦੂ ਜਾਂ ਮੁਸਲਮਾਨ ਦਾ ਸ਼ਬਦ ਹੀ ਦਿਖਾ ਦਿਓ, ਅਸੀਂ ਮੰਨ ਲਵਾਂਗੇ ਵੀ ਕੋਈ ਸਾਡੀ ਗਲਤੀ ਹੋਣੀ ਹੈ। ਸੋ ਉਹ ਮੈਂ ਸਾਰਾ ਉਹ ਮੈਨੀਫੈਸਟੋ ਪੜ੍ਹਿਆ, ਉਹ ਅਠਤਾਲੀ ਪੇਜ ਦਾ ਮੈਨੀਫੈਸਟੋ ਹੈ। ਉਂਝ ਤਾਂ ਪਹਿਲਾਂ ਤਾਂ ਉਹਦੇ 'ਚ ਉਹੀ ਪੰਜ ਨਿਆਏ ਤੇ ਪੱਚੀ ਗਰੰਟੀਆਂ ਛੋਟਾ ਕਰਕੇ ਲਿਖਿਆ, ਪਰ ਉਹਨੂੰ ਜਦ ਬੰਦਾ ਪੜ੍ਹਦਾ ਨਾ, ਉਹ ਕਮਾਲ ਦਾ ਮੈਨੀਫੈਸਟੋ ਹੈ। ਬਲਕਿ ਮੈਨੂੰ ਲੱਗਦਾ ਹੈ ਵੀ ਉਹ ਮੈਨੀਫੈਸਟੋ ਸਾਰੇ ਦੇਸ਼ ਵਾਸਤੇ, ਜਿਹੜਾ ਵੀ ਸੋਚਣ ਵਾਲਾ ਹੈ, ਜਿਹੜਾ ਵੀ ਖੋਜ ਕਰਨ ਵਾਲਾ ਹੈ, ਜਿਹੜਾ ਵੀ ਵਿਦਵਾਨ ਹੈ, ਜਿਹੜੀਆਂ ਵੀ ਯੂਨੀਵਰਸਿਟੀਆਂ ਨੇ, ਜਿਹੜੇ ਪੋਲੀਟੀਕਲ ਸਾਇੰਸ ਦਾ ਕੰਮ ਕਰਦੇ ਨੇ, ਜਿਹੜੇ ਅਰਥ ਸ਼ਾਸਤਰ ਦਾ ਕੰਮ ਕਰਦੇ ਨੇ, ਸਮਾਜ ਸ਼ਾਸਤਰ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ, ਜਾਂ ਔਰਤਾਂ ਦੀ ਬਰਾਬਰਤਾ ਦੀ ਜਾਂ ਮਾਈਨੋਰਟੀਜ਼ ਦੀ ਗੱਲ ਕਰਦੇ ਨੇ, ਜਾਂ ਮਜ਼ਦੂਰਾਂ ਦੀ ਗੱਲ ਕਰਦੇ ਨੇ, ਕਿਸਾਨਾਂ ਦੀ ਗੱਲ ਕਰਦੇ ਨੇ, ਦੁਕਾਨਦਾਰਾਂ ਦੀ ਕਰਦੇ ਨੇ, ਦਸਤਕਾਰਾਂ ਦੀ ਕਰਦੇ ਨੇ, ਇੰਡਸਟਰੀ ਦੀ ਗੱਲ ਕਰਦੇ ਨੇ, ਉਹਨਾਂ ਸਾਰਿਆਂ ਵਾਸਤੇ ਉਹ ਇੱਕ ਐਸਾ ਹੈ ਕਿ ਉਹਦੇ ਵਿੱਚੋਂ ਸੈਂਕੜੇ ਥੀਸਿਸ ਨਿਕਲ ਸਕਦੇ ਨੇ। ਉਹ ਇੱਕ ਮੀਲ ਪੱਥਰ ਖੜਾ ਕਰਤਾ। ਉਹ ਭਾਵੇਂ ਅੱਜ ਕਾਂਗਰਸ ਪੂਰਾ ਕਰਦੀ ਹੈ, ਨਹੀਂ ਕਰਦੀ, ਦੂਜੇ ਕਰਦੇ ਨਹੀਂ ਕਰਦੇ, ਉਹ ਇੱਕ ਸਾਡੇ ਵਾਸਤੇ ਮੀਲ ਪੱਥਰ। ਜਿਵੇਂ ਅਸੀਂ ਕਹਿੰਦੇ ਆ ਵੀ ਜੀ ਸਵਾਮੀਨਾਥਨ ਕਮਿਸ਼ਨ ਦੇ ਹਿਸਾਬ ਨਾਲ ਕਰੋ, ਉਹ ਲਾਗੂ ਤਾਂ ਨਹੀਂ ਨਾ ਹੋਇਆ। ਅਸੀਂ ਕਹਿਣਾ ਜੀ ਕੋਠਾਰੀ ਕਮਿਸ਼ਨ ਦੇ ਅਨੁਸਾਰ ਕਰੋ ਜੀ। ਅਸੀਂ ਕਹਿਣਾ ਜੀ ਸੂਬਿਆਂ ਦੇ ਅਧਿਕਾਰ ਸਰਕਾਰੀਆ ਕਮਿਸ਼ਨ ਅਨੁਸਾਰ ਤੈਅ ਕਰੋ ਜੀ। ਇਹਨੂੰ ਲਾਗੂ ਤਾਂ ਕੋਈ ਵੀ ਨਹੀਂ ਹੋਇਆ ਇਹਨਾਂ ਚੋਂ, ਪਰ ਉਹ ਕਮਿਸ਼ਨ ਇੱਕ ਮੀਲ ਪੱਥਰ ਬਣ ਗਏ। ਮੈਨੂੰ ਇਹ ਲੱਗਦਾ ਹੈ ਵੀ ਜਿਹੜਾ ਕਾਂਗਰਸ ਦਾ ਮੈਨੀਫੈਸਟੋ ਹੈ, ਵੀ ਇੱਕ ਮੀਲ ਪੱਥਰ ਬਣ ਗਿਆ। ਇਹ ਲੋਕ ਰੈਫਰ ਕਰਿਆ ਕਰਨਗੇ ਵੀ ਆਹ ਜਿਹੜਾ ਕਿਹਾ ਸੀ ਇਹ ਕਰਕੇ ਰਹੋ, ਇਹ ਕਰੋ। ਉਹ 'ਚ ਇੰਨਾ ਜ਼ਿਆਦਾ ਖੁੱਲ੍ਹਾ ਉਹਨੇ ਆਪਦੇ ਕਲਾਵੇ 'ਚ ਸਾਰੇ ਦੇਸ਼ ਨੂੰ, ਜਿਹੜਾ ਸਾਡਾ ਸੁਪਨਾ ਸੀ ਆਜ਼ਾਦੀ ਵੇਲੇ, ਉਹ ਸੁਪਨਾ ਮੈਨੂੰ ਲੱਗਦਾ ਹੈ ਉਹਦੇ 'ਚ ਕਾਫੀ ਰੂਪਮਾਨ ਹੋ ਰਿਹਾ। ਤੇ ਉਹ ਇੱਕ ਹੈ, ਇਸੇ ਕਰਕੇ ਮੱਲਿਕਾਰਜੁਨ ਖੜਗੇ ਨੇ ਇਹ ਕਰਿਆ। ਤੇ ਮੈਨੂੰ ਲੱਗਦਾ ਹੈ ਵੀ ਜਿੰਨਾ ਕੁ ਇਹ ਗੱਠਜੋੜ ਹੈਗਾ ਜਿਹੋ ਜਿਹਾ, ਉਹਦੇ ਵਿੱਚ ਇਹ ਜਿਹੜਾ ਹੈ ਮੋਦੀ ਸਾਹਿਬ ਨੂੰ ਕਿਉਂਕਿ ਚੁਣੌਤੀ ਲੱਗਦੀ ਹੈ ਵੱਡੀ, ਔਰ ਇੱਕ ਸੌ ਦੋ ਸੀਟਾਂ ਥੋੜ੍ਹੀਆਂ ਨਹੀਂ ਹੈਗੀਆਂ ਜਿੰਨਾ ਤੇ ਹੋ ਚੁੱਕਿਆ, ਔਰ ਉਨਾਸੀ ਦਾ ਨੜਿਨਵੇਂ ਸੀਟਾਂ ਦਾ ਪਰਸੋਂ ਨੂੰ ਛੱਬੀ ਤਰੀਕ ਨੂੰ ਹੈ। ਸੋ ਉਹਨਾਂ ਨੂੰ ਲੱਗਦਾ ਵੀ ਉਦੋਂ ਅੱਗੇ ਬਾਨਵੇਂ, ਉਹਨਾਂ ਨੂੰ ਲੱਗਦਾ ਇਹ ਤਾਂ ਸੁਪਨਾ ਹੀ ਸਾਫ਼ ਹੋ ਜਾਣਾ, ਇਹ ਤਾਂ ਕੰਮ ਹੀ ਖਰਾਬ ਹੈ। ਸੋ ਮਈ ਦੇ ਪਹਿਲੇ ਹਫ਼ਤੇ ਤੱਕ ਉਹਨਾਂ ਨੂੰ ਲੱਗਦਾ ਅੱਧੀਆਂ ਸੀਟਾਂ ਗਈਆਂ। ਇਸ ਕਰਕੇ ਇਹ ਜ਼ਿਆਦਾ ਜ਼ਹਿਰੀਲਾਪਣ ਜਿਹੜਾ ਹੈ ਉਹ ਛੱਡਿਆ ਜਾ ਰਿਹਾ ਹੈ।
ਸੋ ਅੱਜ ਵੀ ਉਹਨਾਂ ਨੇ ਇਸਦੇ ਬਾਰੇ ਗੱਲ ਕੀਤੀ। ਅੱਜ ਵੀ ਉਹਨਾਂ ਦਾ ਰਾਜਸਥਾਨ ਦਾ ਦੌਰਾ ਸੀ ਤੇ ਰਾਜਸਥਾਨ ਦੇ ਦੌਰੇ 'ਚ ਉਹਨਾਂ ਖਾਸ ਕਰਕੇ ਇਹਨਾਂ ਗੱਲਾਂ ਤੇ ਜ਼ੋਰ ਦਿੱਤਾ।